USA ਦੇ ਵਿੱਚ ਇੱਕ ਪੰਜਾਬੀ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਇਲਜ਼ਾਮ ਲੱਗੇ ਨੇ ਕਿ ਉਸ ਦੇ ਇਲੈਕਟ੍ਰੋਨਿਕ ਡਿਵਾਈਸਸ ਦੇ ਵਿੱਚ, ਭਾਵੇਂ ਉਹ ਮੋਬਾਈਲ ਫੋਨ ਹੋਵੇ, ਲੈਪਟਾਪ ਜਾਂ ਟੈਬਲੇਟਸ ਜਿਹੜੇ ਹੁੰਦੇ ਆ, ਇਹਨਾਂ ਦੇ ਵਿੱਚੋਂ ਕਿਸੇ ਵਿੱਚ ਚਾਈਲਡ ਪੋਰਨੋਗ੍ਰਾਫੀ ਮਿਲੀ ਹੈ। ਉਥੋਂ ਦੀ ਪੁਲਿਸ ਦੇ ਵੱਲੋਂ, ਉੱਥੋਂ ਦੀਆਂ ਏਜੰਸੀਆਂ ਦੇ ਵੱਲੋਂ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਸ ਵਿਅਕਤੀ ਦੇ ਉੱਤੇ ਗੰਭੀਰ ਇਲਜ਼ਾਮ ਲੱਗੇ ਨੇ, ਚਾਈਲਡ ਪੋਰਨੋਗ੍ਰਾਫੀ ਰੱਖਣ ਦੇ ਇਲਜ਼ਾਮ ਲੱਗੇ ਨੇ, ਆਪਣੇ ਪੋਜੈਸ਼ਨ ਦੇ ਵਿੱਚ ਚਾਈਲਡ ਪੋਰਨੋਗ੍ਰਾਫੀ ਰੱਖਣ ਦੇ ਇਲਜ਼ਾਮ ਇਸ ਵਿਅਕਤੀ ਦੇ ਉੱਤੇ ਲਾਏ ਗਏ ਨੇ। ਬਹੁਤ ਹੀ ਜ਼ਿਆਦਾ ਗੰਭੀਰ, ਸੰਗੀਨ ਔਰ ਘਿਨਾਉਣਾ ਜੁਰਮ ਚਾਈਲਡ ਪੋਰਨੋਗ੍ਰਾਫੀ, ਔਰ ਉਸ ਨੂੰ ਆਪਣੇ ਡਿਵਾਈਸਸ ਦੇ ਵਿੱਚ ਰੱਖੀ ਬੈਠਾ ਸੀ ਇਹ ਵਿਅਕਤੀ। ਪਰ ਇਹ ਗੱਲ ਇੱਥੋਂ ਤੱਕ ਨਹੀਂ ਮੁੱਕਦੀ। ਇਹ ਖਬਰ ਹੁਣ ਤੱਕ ਆਉਂਦੇ ਆਉਂਦੇ ਇਸ ਤਰ੍ਹਾਂ ਦੀ ਬਣ ਗਈ ਹੈ ਕਿ ਪੰਜਾਬ ਦੀ ਸਿਆਸਤ ਜਿਹੜੀ ਆ ਉਹ ਪ੍ਰਭਾਵਿਤ ਹੋਈ ਹੈ, ਵੱਡੇ ਪੱਧਰ ਤੇ ਪ੍ਰਭਾਵਿਤ ਹੋਈ ਹੈ। ਪੰਜਾਬ ਦੀ ਸਿਆਸਤ ਦੇ ਅੰਦਰ ਹੜਕੰਪ ਮਚ ਗਿਆ। ਵਿਰੋਧੀ ਪਾਰਟੀਆਂ aam admiparty ਦੇ ਉੱਤੇ ਨਿਸ਼ਾਨੇ ਸਾਧ ਰਹੀਆਂ ਨੇ ਇਸ ਇੱਕ ਪੰਜਾਬੀ ਵਿਅਕਤੀ ਦੇ ਕਾਰਨ। ਪਰ ਇਹਦੇ ਪਿੱਛੇ ਕਾਰਨ ਕੀ ਹੈ, ਸਾਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਅਸਲ USA ਦੇ Washington ਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੈ। ਚਾਈਲਡ ਪੋਰਨੋਗ੍ਰਾਫੀ ਰੱਖਣ ਦੇ ਇਲਜ਼ਾਮਾਂ ਦੇ ਚੱਲਦੇ ਇਹ ਗ੍ਰਿਫਤਾਰੀ ਕੀਤੀ ਗਈ ਹੈ ਔਰ US ਦੇ Washington ਦੇ ਵਿੱਚ ਗੁਰਜੀਤ ਸਿੰਘ ਮੱਲ੍ਹੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗੁਰਜੀਤ ਸਿੰਘ ਮੱਲ੍ਹੀ ਨਾਮ ਦਾ ਇਹ ਵਿਅਕਤੀ, ਜਿਸ ਤੇ ਇਲਜ਼ਾਮ ਨੇ ਕਿ ਇਸਨੇ ਆਪਣੇ ਪੋਜੈਸ਼ਨ ਦੇ ਵਿੱਚ ਚਾਈਲਡ ਪੋਰਨੋਗ੍ਰਾਫੀ ਰੱਖਿਆ ਹੋਇਆ ਸੀ ਔਰ ਇਸ ਕਰਕੇ Washington ਦੇ ਵਿੱਚ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। Coordinated federal law enforcement operations ਦੌਰਾਨ ਜਿਹੜਾ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ coordinated federal law enforcement ਦਾ ਆਪਰੇਸ਼ਨ ਸੀ ਜਿਸ ਦੇ ਚੱਲਦੇ ਇਹ ਗ੍ਰਿਫਤਾਰੀ ਜਿਹੜੀ ਹੈ ਹੋਈ ਹੈ ਔਰ ਗੁਰਜੀਤ ਸਿੰਘ ਮੱਲ੍ਹੀ ਨੂੰ ਇਸ ਆਪਰੇਸ਼ਨ ਦੌਰਾਨ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰੀ ਮਗਰੋਂ ਵੱਡੇ ਖੁਲਾਸੇ ਹੋਏ। ਉਹਨਾਂ ਤੱਥਾਂ ਦੇ ਬਾਰੇ ਜਾਣਕਾਰੀ ਜਦੋਂ ਸਾਹਮਣੇ ਆਈ ਤੇ ਹੌਲੀ-ਹੌਲੀ ਕਰਕੇ ਪੰਜਾਬ ਦੀ ਸਿਆਸਤ ਦੇ ਵਿੱਚ ਭੁਚਾਲ ਆ ਗਿਆ। ਦਰਅਸਲ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੇ ਵਿਰੋਧੀ ਨੇ, ਵਿਰੋਧੀ ਪਾਰਟੀਆਂ ਨੇ, ਕਾਂਗਰਸ ਜਾਂ BJP, ਉਹਨਾਂ ਨੇ ਸਿੱਧੇ ਨਿਸ਼ਾਨੇ aam admiparty ਦੇ ਉੱਤੇ ਸਾਧੇ ਔਰ ਇਸ ਵਿਅਕਤੀ ਦੇ ਲਿੰਕਸ ਜਿਹੜੇ ਨੇ ਉਹ aam admiparty ਦੇ ਵੱਡੇ ਲੀਡਰਾਂ ਦੇ ਨਾਲ ਦੱਸੇ ਗਏ ਨੇ। ਗੁਰਜੀਤ ਸਿੰਘ ਮੱਲ੍ਹੀ, ਜਿਸ ਦੇ ਡਿਵਾਈਸਸ ਦੇ ਵਿੱਚੋਂ ਚਾਈਲਡ ਪੋਰਨੋਗ੍ਰਾਫੀ ਜਾਣਕਾਰੀ ਮੁਤਾਬਕ ਹਾਸਲ ਹੋਈ ਹੈ, ਉਸ ਵਿਅਕਤੀ ਦੇ ਲਿੰਕਸ aam admiparty ਦੇ ਨਾਲ ਦੱਸੇ ਗਏ ਨੇ। ਸੁਖਪਾਲ ਖਹਿਰਾ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਜਿਸ ਵਿੱਚ CM Bhagwant Mann ਦੇ ਪਰਿਵਾਰ ਦੇ ਨਾਲ ਖੜਿਆ ਫੋਟੋਜ਼ ਖਿਚਾਉਂਦਾ ਨਜ਼ਰ ਆ ਰਿਹਾ ਇਹ ਵਿਅਕਤੀ ਗੁਰਜੀਤ ਸਿੰਘ ਮੱਲ੍ਹੀ। ਨਾ ਸਿਰਫ CM Bhagwant Mann ਦੇ ਪਰਿਵਾਰ ਦੇ ਨਾਲ, ਸਗੋਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਨਾਲ ਬੈਠਾ ਕੌਫੀ ਪੀਂਦਾ ਨਜ਼ਰ ਆ ਰਿਹਾ ਹੈ ਗੁਰਜੀਤ ਸਿੰਘ ਮੱਲ੍ਹੀ। ਔਰ ਦੂਸਰੇ ਪਾਸੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਬੈਠਾ ਨਜ਼ਰ ਆ ਰਿਹਾ ਹੈ ਗੁਰਜੀਤ ਸਿੰਘ ਮੱਲ੍ਹੀ। ਵੱਡੇ ਇਲਜ਼ਾਮ ਜਿਹੜੇ ਨੇ ਉਹ ਸੁਖਪਾਲ ਖਹਿਰਾ ਦੇ ਵੱਲੋਂ ਲਾਏ ਗਏ ਨੇ ਔਰ CM Bhagwant Mann ਵੱਲੋਂ ਐਕਸਪਲੇਨੇਸ਼ਨ ਜਿਹੜੀ ਹੈ ਉਹ ਮੰਗੀ ਗਈ ਹੈ ਸੁਖਪਾਲ ਖਹਿਰਾ ਦੇ ਵੱਲੋਂ ਕਿ CM Bhagwant Mann ਇਸ ਸਾਰੇ ਕਾਸੇ ਨੂੰ ਲੈ ਕੇ ਐਕਸਪਲੇਨੇਸ਼ਨ ਦੇਣ ਕਿ ਆਖਿਰ ਉਹਨਾਂ ਦੇ ਪਰਿਵਾਰ ਦੇ ਕੀ ਕਨੈਕਸ਼ਨਸ ਨੇ ਇਸ NRI Gurjeet Singh Malli ਦੇ ਨਾਲ, ਜਿਸ ਦੇ ਡਿਵਾਈਸਸ ਦੇ ਵਿੱਚੋਂ ਚਾਈਲਡ ਪੋਰਨੋਗ੍ਰਾਫੀ ਬਰਾਮਦ ਹੋਈ ਹੈ। ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ aam admiparty ਦੇ ਉੱਤੇ ਵੀ ਨਿਸ਼ਾਨੇ ਸਾਧਦੇ ਨਜ਼ਰ ਆਏ ਨੇ। ਸਪੀਕਰ ਕੁਲਤਾਰ ਸੰਧਵਾਂ ਦੇ ਉੱਤੇ, ਫਾਈਨੈਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਦੇ ਉੱਤੇ ਨਿਸ਼ਾਨੇ ਸਾਧਦੇ ਨਜ਼ਰ ਆਏ ਨੇ ਔਰ ਇਹ ਮੰਗ ਕੀਤੀ ਹੈ ਕਿ ਆਪਣੇ ਕਨੈਕਸ਼ਨਸ ਦੇ ਬਾਰੇ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਜਾਵੇ। ਨਾ ਸਿਰਫ ਸੁਖਪਾਲ ਖਹਿਰਾ ਬਲਕਿ BJP ਵੱਲੋਂ ਵੀ ਵੱਡੇ ਇਲਜ਼ਾਮ ਜਿਹੜੇ ਨੇ ਲਾਏ ਗਏ ਨੇ। BJP ਨੇ ਵੀ ਇਸ ਮਸਲੇ ਦੇ ਉੱਤੇ ਮੰਗ ਕੀਤੀ ਹੈ ਐਕਸਪਲੇਨੇਸ਼ਨ ਦੀ। ਦੱਸ ਦਈਏ ਕਿ BJP ਦੇ ਚੰਡੀਗੜ੍ਹ ਇਕਾਈ ਦੇ ਟਵਿੱਟਰ ਹੈਂਡਲ ਤੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਔਰ ਸਾਫ਼ ਤੌਰ ਦੇ ਉੱਤੇ ਸਵਾਲ ਖੜ੍ਹੇ ਕੀਤੇ ਗਏ ਨੇ aam admiparty ਦੇ ਉੱਤੇ। ਸੋ ਕਾਲਡ ਰੈਵੋਲੂਸ਼ਨਰੀਜ਼ ਦੱਸਿਆ ਗਿਆ aamaadmiparty ਨੂੰ ਔਰ ਕਿਹਾ ਕਿ ਇਸ ਮਸਲੇ ਬਾਰੇ ਜ਼ਰੂਰ ਜਵਾਬ ਜਿਹੜੇ ਨੇ ਉਹ ਦਿੱਤੇ ਜਾਣ ਔਰ ਖਾਸ ਤੌਰ ਦੇ ਉੱਤੇ CM Bhagwant Mann ਨੂੰ ਇਸ ਵਿੱਚ ਟੈਗ ਕੀਤਾ ਗਿਆ ਔਰ ਵੱਡੇ aam admiparty ਦੇ ਲੀਡਰਸ ਨੂੰ ਇਸ ਵਿੱਚ ਟੈਗ ਕੀਤਾ ਗਿਆ। ਨਾਲੋਂ ਨਾਲ ਫੋਟੋ ਵੀ ਸਾਂਝੀ ਕੀਤੀ ਗਈ ਹੈ ਜਿਸ ਦੇ ਵਿੱਚ ਗੁਰਜੀਤ ਸਿੰਘ ਮੱਲ੍ਹੀ ਜਿਹੜਾ NRI ਹੈ ਉਹ ਨਜ਼ਰ ਆ ਰਿਹਾ ਔਰ ਨਾਲ aamaadmiparty ਦੇ ਵੱਡੇ ਲੀਡਰ ਨੇ। ਇਸ ਦੇ ਵਿੱਚ ਤਾਂ aamaadmiparty ਦੇ ਲੀਡਰ ਲਾਲ ਚੰਦ ਕਟਾਰੂਚੱਕ ਵੀ ਸ਼ਾਮਿਲ ਕੀਤੇ ਗਏ ਨੇ, ਉਹਨਾਂ ਦੀ ਵੀ ਫੋਟੋ ਜਿਹੜੀ ਹੈ ਇਸ ਵਿਅਕਤੀ ਗੁਰਜੀਤ ਸਿੰਘ ਮੱਲ੍ਹੀ ਦੇ ਨਾਲ ਸਾਂਝੀ ਕੀਤੀ ਗਈ ਹੈ। ਔਰ ਇਸ ਪੂਰੇ ਕਾਸੇ ਦੇ ਉੱਤੇ ਹੁਣ ਸਵਾਲ aamaadmiparty ਦੇ ਉੱਤੇ ਖੜ੍ਹੇ ਹੋ ਰਹੇ ਆ ਕਿ ਆਖਿਰ ਗੁਰਜੀਤ ਸਿੰਘ ਮੱਲ੍ਹੀ ਦੇ ਨਾਲ aamaadmiparty ਦੇ ਕੀ ਲਿੰਕਸ ਨੇ ਜਾਂ ਗੁਰਜੀਤ ਸਿੰਘ ਮੱਲ੍ਹੀ ਦੇ ਨਾਲ ਤਸਵੀਰਾਂ ਕਿਉਂ ਜਿਹੜੀਆਂ ਨੇ ਉਹ ਵਾਇਰਲ ਹੋ ਰਹੀਆਂ ਨੇ। ਵੈਸੇ ਜੇ ਆਮੂਮਨ ਗੱਲ ਕੀਤੀ ਜਾਵੇ ਤਾਂ ਲੀਡਰਸ ਜਿਹੜੇ ਨੇ ਉਹ ਪਬਲਿਕ ਇਕਾਈ ਦੇ ਵਿੱਚ ਵਿਚਰਦੇ ਨੇ, ਪਬਲਿਕ ਦੇ ਵਿੱਚ ਵਿਚਰਦੇ ਨੇ ਔਰ ਜਦੋਂ ਪਬਲਿਕ 'ਚ ਵਿਚਰਦੇ ਨੇ ਤਾਂ ਲੋਕ ਫੋਟੋਗ੍ਰਾਫਸ ਖਿਚਾਉਂਦੇ ਨੇ, ਲੋਕ ਫੋਟੋਜ਼ ਖਿੱਚਦੇ ਨੇ ਇਹਨਾਂ ਲੀਡਰਾਂ ਦੇ ਨਾਲ। ਪਰ ਜਦੋਂ ਫੋਟੋਜ਼ ਨੂੰ ਧਿਆਨ ਨਾਲ ਦੇਖਿਆ ਜਾਵੇ ਤਾਂ ਇਹ ਵੀ ਸਮਝ ਆਉਂਦਾ ਹੈ ਕਿ ਕਿਹੜੀ ਫੋਟੋ ਅਜਾਈਂ ਖਿੱਚੀ ਗਈ ਹੈ, ਰਾਹ ਜਾਂਦਿਆਂ ਖਿੱਚੀ ਗਈ ਹੈ ਜਾਂ ਕਿਹੜੀ ਫੋਟੋ ਜ਼ਿਆਦਾ ਨਜ਼ਦੀਕੀ ਹੋਣ ਦਾ ਪ੍ਰਗਟਾਅ ਕਰਦੀ ਹੈ। ਹੁਣ ਇਹਨਾਂ ਫੋਟੋਜ਼ ਨੂੰ ਖੰਗਾਲਣਾ ਜ਼ਰੂਰੀ ਹੈ, ਇਹਨਾਂ ਨੂੰ ਸਮਝਣਾ ਜ਼ਰੂਰੀ ਹੈ ਔਰ ਇਸ ਉੱਤੇ ਇਹ ਜਾਣਨਾ ਜ਼ਰੂਰੀ ਹੈ ਕਿ ਆਖਿਰ aamaadmiparty ਦੇ ਲੀਡਰਸ ਦਾ ਲਿੰਕ ਕੀ ਹੈ ਇਸ ਵਿਅਕਤੀ, ਇਸ NRI Gurjeet Singh Malhi ਦੇ ਨਾਲ, ਜੋ ਕਿ ਵਿਰੋਧੀ ਪਾਰਟੀਆਂ ਸਵਾਲ ਖੜ੍ਹੀਆਂ ਕਰਦੀਆਂ ਨਜ਼ਰ ਆ ਰਹੀਆਂ ਨੇ। ਹੁਣ ਦੇਖਣ ਦੀ ਗੱਲ ਹੈ ਕਿ ਆਖਿਰ ਕੀ aamaadmiparty ਵੱਲੋਂ ਕੋਈ ਜਵਾਬ ਦਿੱਤਾ ਜਾਵੇਗਾ ਜਾਂ ਨਹੀਂ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।